ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪੜ੍ਹਾਂਗੇ ਜੀ Later childhood, ਮਤਲਬ ਪਿਛਲੀ ਬਾਲ ਅਵਸਥਾ। ਇਹ ਹੁੰਦੀ ਹੈ ਜੀ 6 ਤੋਂ 12 ਸਾਲ ਦੀ ਉਮਰ ਤੱਕ ਅਤੇ ਇਹਦੇ ਵਿੱਚ ਸਰੀਰਕ ਵਿਕਾਸ। ਹਾਂਜੀ, ਬੱਚੇ ਜਿਹੜਾ ਪਹਿਲਾਂ ਬੱਚੇ ਦਾ ਕੱਦ ਅਤੇ ਭਾਰ ਬਰਾਬਰ ਵੱਧਦੇ ਆ ਜੀ। ਸਮਾਂ ਵਧਣ ਦੇ ਨਾਲ ਜਿਹੜਾ ਭਾਰ ਹੈ ਕੱਦ ਨਾਲੋਂ ਦੁੱਗਣੀ ਰੇਸ਼ੋ 'ਚ ਵੱਧਦਾ। 10 ਸਾਲ ਦੇ ਬੱਚੇ ਦਾ ਭਾਰ ਅਤੇ ਕੱਦ ਬਰਾਬਰ ਹੁੰਦਾ ਹੈ ਜੀ। 54 ਇੰਚ ਕੱਦ 10 ਸਾਲ ਤੱਕ ਵੱਧਦਾ ਹੈ ਜੀ, 70 ਪੌਂਡ ਭਾਰ ਵੱਧਦਾ। ਜਦੋਂ ਬੱਚਾ 12 ਸਾਲ ਦਾ ਹੋ ਜਾਂਦਾ ਜੀ, ਉਦੋਂ 4 ਇੰਚ ਕੱਦ ਵੱਧ ਜਾਂਦਾ ਜੀ, 85 ਪੌਂਡ ਭਾਰ ਹੋ ਜਾਂਦਾ। ਕਿਸ਼ੋਰ ਅਵਸਥਾ ਜਿਹੜੇ ਲੱਛਣ ਨੇ ਉਹ ਦਿਖਣੇ ਸ਼ੁਰੂ ਹੋ ਜਾਂਦੇ ਨੇ। ਮਾਨਸਿਕ ਵਿਕਾਸ, ਗਿਆਨ ਇੰਦਰੀਆਂ ਦਾ ਵਿਕਾਸ ਹੁੰਦਾ ਜੀ। ਗਰਮ ਠੰਡਾ ਮਹਿਸੂਸ ਕਰਨਾ ਸ਼ੁਰੂ ਕਰ ਦਿੰਦਾ ਬੱਚਾ, ਠੀਕ ਹੈ ਜੀ। ਵੱਡੇ ਹੁੰਦੇ ਹੁੰਦੇ ਘਟਨਾ ਦਾ ਕਾਰਨ ਜਾਣਨਾ ਸ਼ੁਰੂ ਕਰ ਦਿੰਦਾ ਵੀ ਇਹ ਘਟਨਾ ਜਿਹੜੀ ਹੈ ਕਿਉਂ ਹੋਈ ਹੈ, ਇਹ ਕੰਮ ਸੀ ਜਿਹੜਾ ਕਿਉਂ ਹੋਇਆ। ਅਮੂਰਤ ਚੀਜ਼ਾਂ ਬਾਰੇ, ਕਦਰਾਂ ਕੀਮਤਾਂ ਬਾਰੇ, ਸੱਚਾਈ ਬਾਰੇ ਜਾਣਨਾ ਸ਼ੁਰੂ ਕਰ ਦਿੰਦਾ, ਰਿਸ਼ਤਿਆਂ ਨੂੰ ਸਮਝਦਾ ਜੀ। ਕਲਪਨਾ ਸ਼ਕਤੀ ਜਿਹੜੀ ਤੇਜ਼ ਹੋ ਜਾਂਦੀ ਹੈ, ਕਹਾਣੀਆਂ ਵਿੱਚ ਘੱਟ ਦਿਲਚਸਪੀ ਲੈਂਦਾ ਅਤੇ ਸੱਚਾਈ ਉੱਤੇ ਵੱਧ ਯਕੀਨ ਕਰਦਾ। ਅੱਗੇ ਹੈਗਾ ਜੀ ਭਾਵਨਾਤਮਕ ਵਿਕਾਸ। ਦਿਮਾਗ ਵਿਕਸਿਤ ਹੋ ਜਾਂਦਾ ਜੀ, ਖੁਸ਼ੀ ਗਮੀ ਦੇ ਸੰਵੇਗ ਆ ਜਾਂਦੇ ਨੇ ਉਹਦੇ ਵਿੱਚ, ਨਿੱਜਵਾਦੀ ਹੋ ਜਾਂਦਾ, ਮਾਪਿਆਂ ਦਾ ਧਿਆਨ ਖਿੱਚਦਾ, ਆਪਣੀ ਗੱਲਾਂ ਦੇ ਵਿੱਚ ਮਾਪਿਆਂ ਦਾ ਧਿਆਨ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕਰਦਾ, ਉਹਨੂੰ ਬੰਦਿਸ਼ ਹੈ ਜਿਹੜੀ ਪਸੰਦ ਨਹੀਂ ਹੁੰਦੀ, ਠੀਕ ਹੈ ਜੀ। ਆਜ਼ਾਦੀ 'ਚ ਰਹਿਣਾ ਪਸੰਦ ਕਰਦਾ, ਵੱਖ ਵੱਖ ਖੇਤਰਾਂ ਵਿੱਚ ਦਿਲਚਸਪੀ ਹੈ ਜਿਹੜੀ ਉਹਦੀ ਵੱਧਣੀ ਸ਼ੁਰੂ ਹੋ ਜਾਂਦੀ ਹੈ ਅਤੇ ਬੱਚੇ 'ਚ ਜੀ ਈਰਖਾ ਦੀ ਭਾਵਨਾ ਵੀ ਪੈਦਾ ਹੋ ਜਾਂਦੀ ਹੈ, ਭੈਣ ਭਰਾਵਾਂ ਨਾਲ ਈਰਖਾ ਕਰਨ ਲੱਗ ਜਾਂਦਾ, ਬਹੁਤ ਖੁਸ਼ੀ ਵੀ ਇੱਕ ਲਖਤ ਮਹਿਸੂਸ ਕਰਦਾ ਜੀ। ਲਾਡ ਪਿਆਰ ਦਾ ਉਹਨੂੰ ਬੁਰਾ ਲੱਗਣ ਲੱਗ ਜਾਂਦਾ ਲਾਡ ਪਿਆਰ। ਸਮਾਜਿਕ ਵਿਕਾਸ, ਆਪਣੇ ਵਰਗੇ ਬੱਚਿਆਂ ਨਾਲ ਰਹਿਣਾ ਸ਼ੁਰੂ ਕਰਦਾ ਜੀ। 10 ਸਾਲ ਦੇ ਬੱਚੇ ਅਲੱਗ-ਅਲੱਗ ਗਰੁੱਪ ਵੀ ਬਣਾ ਲੈਂਦੇ ਨੇ ਜੀ। ਵੱਡੇ ਨੇ ਗੱਲਾਂ ਵਿੱਚ ਨੁਕਸ ਵੀ ਕੱਢਣੇ ਸ਼ੁਰੂ ਕਰ ਦਿੰਦੇ ਆ। ਇੱਕ ਹੁੰਦਾ ਜੀ ਇਨਰ ਗਰੁੱਪ, ਇੱਕ ਹੁੰਦਾ ਆਊਟਰ। ਇਨਰ ਗਰੁੱਪ ਜੀ ਉਹਦੀ ਜਮਾਤ ਦਾ ਗਰੁੱਪ ਹੁੰਦਾ ਜੀ। ਆਊਟਰ ਗਰੁੱਪ ਜਦੋਂ ਕਿਤੇ ਬਾਹਰ ਬੱਸ ਪਾਰਕ 'ਚ ਕਿਤੇ ਵੀ ਜਾਂਦਾ, ਉੱਥੇ ਆਪਣਾ ਗਰੁੱਪ ਬਣਾਉਂਦਾ, ਜਾਣ ਪਹਿਚਾਣ ਬਣਾਉਂਦਾ ਜੀ। ਸਿੱਖਿਆ ਵਿੱਚ ਮਹੱਤਤਾ ਕੀ ਹੁੰਦੀ ਜੀ? ਕਲਪਨਾ ਕਰਨੀ ਸ਼ੁਰੂ ਕਰ ਦਿੰਦਾ ਬੱਚਾ ਜੀ, ਠੀਕ ਹੈ ਜੀ। ਵਾਦ ਵਿਵਾਦ, ਮਨੋਰੰਜਨ ਦੇ ਖੇਡ ਕਰਵਾਉਣੇ ਚਾਹੀਦੇ ਆ ਜੀ ਅਧਿਆਪਕਾਂ ਨੂੰ ਵੀ, ਮਾਪਿਆਂ ਨੂੰ ਵੀ। ਅਤੇ 3500 ਸ਼ਬਦ ਭੰਡਾਰ ਹੋ ਜਾਂਦਾ ਜੀ। ਸ਼ਬਦਾਵਲੀ ਦੇ ਵਿਕਾਸ ਸੰਬੰਧੀ ਕਾਰਿਕ੍ਰਮ ਕਰਵਾਉਣੇ ਚਾਹੀਦੇ, ਨਵੇਂ ਸ਼ਬਦਾਂ ਦੇ ਵਿਕਾਸ ਲਈ ਕਿਤਾਬਾਂ ਪੜ੍ਹਾਉਣੀਆਂ ਚਾਹੀਦੀਆਂ ਨੇ। ਜਗਿਆਸਾ ਅਤੇ ਰੁਚੀ ਦਾ ਵਿਕਾਸ ਹੁੰਦਾ ਜੀ। ਕੁੜੀਆਂ ਜਲਦੀ ਭਾਸ਼ਾ ਸਿੱਖਦੀਆਂ ਨੇ, ਮੁੰਡੇ ਨੇ ਜਿਹੜੇ ਗਣਿਤ ਵਿੱਚ ਜਲਦੀ ਮਾਹਰ ਹੁੰਦੇ ਨੇ। ਵਧੀਆ ਆਚਰਣ ਬਣਾਉਣ ਲਈ ਉਦਾਹਰਨਾਂ ਦੇਣੀਆਂ ਚਾਹੀਦੀਆਂ ਨੇ ਜੀ। ਠੀਕ ਹੈ ਜੀ। ਹੁਣ ਇਸ ਦਾ ਕੀ ਪ੍ਰਭਾਵ ਪੈਂਦਾ ਜੀ ਅੱਗੇ? ਭੈਣ ਭਰਾਵਾਂ ਵਿੱਚ ਈਰਖਾ ਵੱਧ ਜਾਂਦੀ ਹੈ ਜੀ। ਇਸ ਏਜ ਦੇ ਵਿੱਚ 11-12 ਸਾਲ ਦਾ ਬੱਚਾ ਮੂਰਤ ਸ਼ਬਦਾਂ ਨੂੰ ਸਮਝਦਾ ਜੀ। 12 ਸਾਲ ਤੱਕ ਉਹ ਨਿੱਜਵਾਦੀ ਹੋ ਜਾਂਦਾ, ਆਨੰਦ ਮਹਿਸੂਸ ਕਰਦਾ, ਵਿਦਿਆਰਥੀਆਂ 'ਤੇ ਰੋਲ ਮਾਡਲ ਦਾ ਅਸਰ ਵੱਧ ਜਾਂਦਾ। ਓਕੇ ਜੀ, thank you, ਧੰਨਵਾਦ।